ਆਪ ਹੈਰਾਨ ਹੋਵੋਗੇ, ਹਿੰਦੁਸਤਾਨ ਵਿੱਚ ਸਰਬ ਧਰਮ ਸੰਮੇਲਨ ਹੁੰਦੇ ਨੇ, ਸਰਬ ਧਰਮ ਸੰਮੇਲਨ, ਸਮੁੱਚੇ ਧਰਮਾਂ ਦੇ ਵਕਤੇ ਉੱਥੇ ਇਕੱਠੇ ਕਰ ਲੈਂਦੇ ਨੇ। ਅੱਜ ਤੋਂ ਕੋਈ 12 ਸਾਲ ਪਹਿਲੇ ਇੰਦੌਰ ਦੇ ਕੋਲ ਮਹੂ ਵਿੱਚ ਇੱਕ ਸਰਬ ਧਰਮ ਸੰਮੇਲਨ ਹੋਇਆ। ਉੱਥੇ ਬਕਾਇਦਾ ਈਸਾਈ ਧਰਮ ਦੇ ਵਕਤੇ, ਜੈਨ, ਬੌਧ, ਸਨਾਤਨ, ਆਰੀਆ ਸਮਾਜ, ਦੇਵ ਸਮਾਜ, ਬ੍ਰਹਮੋ ਸਮਾਜ, ਇਹ ਵੱਖ-ਵੱਖ ਵਕਤੇ ਪਹੁੰਚੇ ਸਨ। ਉੱਥੇ ਸਿੱਖ ਧਰਮ ਦੀ ਤਰਫੋਂ ਦਾਸ ਨੂੰ ਸੱਦਿਆ ਗਿਆ ਸੀ ਔਰ ਹਜ਼ਾਰਾਂ ਮਨੁੱਖਾਂ ਦਾ ਉੱਥੇ ਇਕੱਠ ਸੀ। ਸਾਰੀ ਰਾਤ ਦਾ ਇਹ ਸੰਮੇਲਨ ਸੀ ਔਰ ਕੋਈ 17 ਦੇ ਕਰੀਬ ਵਕਤੇ ਸਨ ਬੋਲਣ ਵਾਸਤੇ, ਜਿਨ੍ਹਾਂ ਦੇ ਕੋਲ ਸਿਰਫ 20-20 ਮਿੰਟ ਦਾ ਵਕਤ ਸੀ। ਔਰ ਜਿਤਨੀ ਪਬਲਿਕ ਸੀ, ਕਰੀਬਨ ਕਰੀਬਨ ਉਸ ਤੋਂ ਅੱਧੀ ਪੁਲਿਸ ਸੀ ਵੀ ਕਿਧਰੇ ਝਗੜਾ ਨਾ ਹੋ ਜਾਏ, ਕਿਉਂਕਿ ਖੁੱਲ੍ਹ ਦੇ ਦਿੱਤੀ ਗਈ ਸੀ ਵੀ ਖੰਡਨ ਮੰਡਨ ਰੱਜ ਕੇ ਕਰਨਾ, ਜਿੰਨਾ ਕਰਨਾ ਕਰੋ, ਖੁੱਲ੍ਹ ਸੀ ਪੂਰੀ। ਔਰ ਆਪ ਹੈਰਾਨ ਹੋਵੋਗੇ, ਉਹਦੇ 'ਚ ਇੱਕ ਪ੍ਰੋਫੈਸਰ ਸਾਲੂਕੇ ਵੀ ਸੀ, ਜਿਸ ਨੇ ਦਾਅਵਾ ਕੀਤਾ ਸੀ ਬਈ ਮੈਂ ਹਰ ਵਕਤੇ ਦੀ ਗੱਲ ਖੰਡਨ ਕਰ ਦੇਣੀ ਹੈ, ਚਾਹੇ ਉਹ ਮੁਸਲਿਮ ਹੈ, ਚਾਹੇ ਈਸਾਈ ਹੈ, ਚਾਹੇ ਆਰੀਆ ਸਮਾਜੀ ਹੈ, ਚਾਹੇ ਸਨਾਤਨੀ ਹੈ, ਚਾਹੇ ਉਹ ਬੁੱਧਿਸਟ ਹੈ, ਚਾਹੇ ਉਹ ਸਿੱਖ ਹੈ। ਕਹਿੰਦਾ ਮੈਂ ਇੱਕ ਦੀ ਗੱਲ ਵੀ ਨਹੀਂ ਚੱਲਣ ਦੇਣੀ। ਔਰ ਉਸਨੇ ਐਲਾਨੀਆ ਤੌਰ ਤੇ ਦਾਅਵਾ ਕੀਤਾ ਔਰ ਉਸ ਦਾ ਐਲਾਨ ਪੇਪਰਾਂ 'ਚ ਆਇਆ ਬਈ ਮੈਂ ਹਰ ਇੱਕ ਦੀ ਗੱਲ ਰੱਦ ਕਰ ਦੇਣੀ ਹੈ। ਔਰ ਕਰੀਬਨ ਕਰੀਬਨ ਉਸਨੇ ਇਤਨੇ ਭਿਅੰਕਰ ਜ਼ੋਰ ਨਾਲ ਦਾਅਵਾ ਕੀਤਾ ਸੀ, ਕਈ ਵਕਤਿਆਂ ਦੇ ਤੇ ਹਿਰਦੇ ਹੀ ਕੰਬ ਗਏ ਸੀ। ਔਰ ਸਿਆਣਾ ਬੰਦਾ, ਬਹੁਤ ਸਿਆਣਾ ਸੀ, ਉਹਦੀਆਂ ਕਈ ਕਿਤਾਬਾਂ ਨੇ। ਔਰ ਆਪ ਹੈਰਾਨ ਹੋਵੋਗੇ, ਉਹ ਈਸ਼ਵਰ ਦਾ ਖੰਡਨ ਕਰਦਾ ਹਰ ਥਾਂ ਤੇ। ਔਰ ਬੁਨਿਆਦ ਕੀ ਗੱਲ ਉਸਨੇ ਰੱਖੀ? ਇੱਕ ਦੋਹਰਾ, ਅੰਨ ਅੰਨ ਤੇ ਹੋਤ ਹੈ, ਘਾਸ ਘਾਸ ਤੇ ਹੋਏ, ਤਿਉ ਮਾਨੁਸ਼ ਮਾਨੁਸ਼ ਤੇ ਕਰਤਾ ਅਵਰ ਨ ਕੋਇ। ਉਹ ਕਹਿੰਦਾ ਅੰਨ ਤੋਂ ਅੰਨ ਪੈਦਾ ਹੁੰਦਾ ਹੈ, ਘਾਸ ਤੋਂ ਘਾਸ ਪੈਦਾ ਹੁੰਦਾ ਹੈ, ਪਸ਼ੂ ਤੋਂ ਪਸ਼ੂ ਪੈਦਾ ਹੁੰਦੇ ਨੇ, ਮਨੁੱਖ ਤੋਂ ਮਨੁੱਖ ਪੈਦਾ ਹੁੰਦੇ ਨੇ, ਕਰਤਾ ਕੌਣ ਹੈ? ਕੋਈ ਵੀ ਨਹੀਂ, ਕੋਈ ਕਰਤਾ ਨਹੀਂ, ਕੋਈ ਰਚੇਤਾ ਨਹੀਂ। ਇਹ ਤੇ ਇਸ ਤਰੀਕੇ ਨਾਲ ਪਸਾਰਾ ਚੱਲ ਰਿਹਾ ਕਾਇਨਾਤ ਦੇ। ਖੈਰ, ਸਭ ਤੋਂ ਪਹਿਲੇ ਉੱਥੇ ਮੌਲਵੀ ਬੋਲਿਆ ਸੀ, ਮੁਸਲਿਮ ਵਕਤਾ, ਆਪਣੇ ਧਰਮ ਦੇ ਸੰਬੰਧ ਵਿੱਚ, 20 ਮਿੰਟ। ਫਿਰ ਈਸਾਈ ਬੋਲਿਆ, ਔਰ ਚੂੰਕਿ ਉਸਨੇ ਦਾਅਵਾ ਕੀਤਾ ਸੀ ਔਰ ਇੱਕ ਖੁੱਲ੍ਹ ਉਸ ਨੂੰ ਦੇ ਦਿੱਤੀ ਗਈ ਸੀ ਵੀ ਜੇ ਮੈਂ ਨਾ ਖੰਡਨ ਕਰ ਸਕਿਆ ਤਾਂ ਮੈਂ ਚੁੱਪ ਹੋ ਜਾਵਾਂਗਾ, ਨਹੀਂ ਬੋਲਾਂਗਾ, ਪਰ ਮੈਂ ਹਰ ਵਕਤੇ ਦਾ ਖੰਡਨ ਕਰਨਾ ਹੈ। ਇਸ ਵਾਸਤੇ ਹਰ ਵਕਤੇ ਤੋਂ ਬਾਅਦ ਉਸ ਨੂੰ ਟਾਈਮ ਦਿੱਤਾ ਗਿਆ। ਔਰ ਦੁਨੀਆ ਬੜੀ ਇੱਛੁਕ ਸੀ ਸੁਣਨ ਵਾਸਤੇ। ਔਰ ਯਕੀਨ ਜਾਣੋ, ਪਹਿਲੀ ਦਫਾ ਕਿਸੇ ਸਟੇਜ ਤੇ ਬੈਠ ਕੇ ਮੇਰਾ ਮਨ ਘਬਰਾ ਗਿਆ, ਪਹਿਲੀ ਦਫਾ। ਕਦੀ ਨਹੀਂ ਘਬਰਾਇਆ, ਘਬਰਾ ਗਿਆ।
ਮੈਂ ਕਿਹਾ ਇੱਥੇ ਜਿਸ ਨੇ ਗੱਲ ਖੰਡਨ ਕਰ ਦਿੱਤੀ ਤਾਂ ਆਂਚ ਆ ਜਾਣੀ ਹੈ ਸਿੱਖ ਧਰਮ ਤੇ ਵੀ। ਉੱਥੇ ਮੈਨੂੰ ਪਹਿਲੀ ਦਫਾ ਪਤਾ ਚੱਲਿਆ ਕਿ ਸਤਿਗੁਰ ਕਿਸ ਢੰਗ ਨਾਲ ਵਿਆਪਕ ਹੁੰਦਾ ਹੈ। ਅੰਦਰੋਂ ਮੈਂ ਅਰਦਾਸ ਕੀਤੀ, ਪਾਤਸ਼ਾਹ ਜੇ ਗੱਲ ਨਾ ਬਣੀ ਤੇ ਆਪਣੀ ਤੇ ਕੋਈ ਗੱਲ ਨਹੀਂ ਹੈ, ਪਰ ਆਂਚ ਤੇਰੇ ਤੇ ਵੀ ਆ ਜਾਏ, ਤੂੰ ਆਪਣੇ ਬਿਰਦ ਬਾਣੇ ਦੀ ਲਾਜ ਰੱਖ, ਕਿਉਂਕਿ ਬੰਦਾ ਬੜਾ ਜ਼ੋਰਾਵਰ ਹੈ, ਬੜਾ ਦਲੀਲਬਾਜ਼ ਹੈ ਔਰ ਹਰ ਧਰਮ ਦੀ ਗੱਲ ਰੱਦ ਕਰੀ ਜਾਂਦਾ ਹੈ, ਔਰ ਬੜੀਆਂ ਦਲੀਲਾਂ ਨਾਲ, ਬੜੀਆਂ ਵਿਚਾਰਾਂ ਨਾਲ ਔਰ ਗਰਜ ਕੇ ਬੜੇ ਹੌਸਲੇ ਨਾਲ। ਤੇ ਚੂੰਕਿ ਦੋ ਤਿੰਨ ਵਕਤੇ ਉਸਨੇ ਚੁੱਪ ਕਰਾ ਦਿੱਤੇ ਸਨ, ਹੌਸਲਾ ਵੀ ਵਧ ਗਿਆ ਸੀ। ਇਤਨਾ ਹੌਸਲਾ ਵਧਿਆ, ਮੁਸਲਮਾਨ ਵਕਤੇ ਨੂੰ ਜਦ ਖਾਮੋਸ਼ ਕਰਾਇਆ, ਤਾੜੀਆਂ ਵੱਜ ਗਈਆਂ। ਈਸਾਈ ਵਕਤੇ ਦੀਆਂ ਵੀ ਉਸਨੇ ਧੱਜੀਆਂ ਉਡਾ ਦਿੱਤੀਆਂ ਸੀ। ਬੋਧੀ ਜਦ ਬੋਲਿਆ ਤੇ ਬੌਧ ਧਰਮ ਦੀ ਇੱਕ ਇੱਕ ਗੱਲ ਉਸਨੇ ਰੱਦ ਕਰ ਦਿੱਤੀ। ਤੇ ਜੈਨੀਆਂ ਦੀ ਨਗਨਤਾ ਦਾ ਉਸਨੇ ਇਸ ਢੰਗ ਨਾਲ ਮਖੌਲ ਉਡਾਇਆ ਕਿ ਬੈਠੇ ਜੈਨੀ ਵੀ ਸ਼ਰਮਸਾਰ ਹੋ ਗਏ ਸੀ। ਪੁਲਿਸ ਦਾ ਇੰਤਜ਼ਾਮ ਰੱਜ ਕੇ ਸੀ ਵੀ ਕੋਈ ਜਜ਼ਬਾਤੀ ਹੋ ਕੇ ਲੜਨ ਨਾ ਲੱਗ, ਝਗੜਾ ਨਾ। ਔਰ ਯਕੀਨ ਜਾਣੋ, ਜਿਸ ਢੰਗ ਨਾਲ ਉਹ ਬੋਲਦਾ ਸੀ, ਉਸ ਢੰਗ ਨਾਲ ਕਈ ਧਰਮੀ ਬੰਦਿਆਂ ਦਾ ਖੂਨ ਖੌਲਦਾ ਸੀ। ਪਰ ਹੁਣ ਚੂੰਕਿ ਸ਼ਰਤ ਸੀ ਦਲੀਲ ਦਾ ਜਵਾਬ ਦਲੀਲ 'ਚ ਲੈ। ਮੂਰਖਾਂ ਦੀ ਦੁਨੀਆ 'ਚ ਗੱਲ ਹੁੰਦੀ ਹੈ ਵੀ ਦਲੀਲ ਨੇੜੇ ਕਿ ਘਸੁੰਨ ਨੇੜੇ ਹੈ, ਉਹ ਘਸੁੰਨ ਹੀ ਨੇੜੇ ਕਰਦੇ। ਜਦ ਗੁਰਦੁਆਰਿਆਂ 'ਚ ਕਈ ਦਫਾ ਮੈਂ ਸੁਣਦਾ ਨਾ ਡਾਂਗਾਂ ਚੱਲਦੀਆਂ, ਉਦੋਂ ਕਹਿਣਾ ਹੁੰਦਾ ਕੋਈ ਸਿਆਣਾ ਨਹੀਂ, ਸਾਰੇ ਮੂਰਖ ਹੀ ਹੋਣੇ ਤਾਂ ਹੀ ਡਾਂਗਾਂ ਚੱਲਦੀਆਂ। ਨਹੀਂ ਤੇ ਗੁਰਦੁਆਰਾ ਕੀ ਤੇ ਡਾਂਗਾਂ ਕੀ ਚੱਲ, ਗੁਰਦੁਆਰਾ ਕੀ ਤੇ ਘਸੁੰਨ ਕੀ? ਦਲੀਲ ਦਾ ਜਵਾਬ ਦਲੀਲ ਨਾਲ ਦੇ, ਵਿਚਾਰ ਦਾ ਜਵਾਬ ਵਿਚਾਰ ਨਾਲ ਦੇ, ਗਾਲੀ ਗਲੋਚ ਨਾਲ ਕਿਉਂ, ਸੋਟੀਆਂ ਨਾਲ ਕਿਉਂ, ਲਾਠੀਆਂ ਨਾਲ ਕਿਉਂ? ਉਦੋਂ ਕਹਿਣਾ ਪੈਂਦਾ ਹੈ, ਮੂਰਖਾਂ ਦੀ ਘਾਟ ਕੋਈ ਨਹੀਂ, ਗੁਰਦੁਆਰੇ 'ਚ ਵੀ ਬਥੇਰੇ, ਇੱਥੇ ਵੀ ਬਥੇਰੇ, ਘਾਟ ਨਹੀਂ। ਉੱਥੇ ਚੂੰਕਿ ਬਾਰ-ਬਾਰ ਪਬਲਿਕ ਦੇ ਸਾਹਮਣੇ ਤਾਕੀਦ ਕੀਤੀ ਜਾਂਦੀ ਸੀ ਕਿ ਜਜ਼ਬਾਤੀ ਨਹੀਂ ਹੋਣਾ ਕਿਸੇ ਨੂੰ। ਅਗਰ ਕਿਸੇ ਦੇ ਕੋਲ ਦਲੀਲ ਦਾ ਜਵਾਬ ਦਲੀਲ ਵਿੱਚ ਹੋਵੇਗਾ, ਸੁਣਿਆ ਜਾਏਗਾ, ਉਹਨੂੰ ਵੀ ਵਕਤ ਦਿੱਤਾ ਜਾਏਗਾ। ਸੱਤਵੇਂ ਨੰਬਰ ਤੇ ਮੈਨੂੰ ਖੜਾ ਕੀਤਾ ਸੀ। ਇੰਦੌਰ ਦੀ ਤੇ ਆਲੇ ਦੁਆਲੇ ਦੀ ਸੰਗਤਾਂ ਵੀ ਕਾਫੀ ਪਹੁੰਚੀਆਂ ਹੋਈਆਂ ਸਨ, ਸਿੱਖ ਸੰਗਤ। ਤੇ ਮੈਂ ਇਸ਼ਾਰਤਨ ਵੀ ਉਹਨਾਂ ਨੂੰ ਕਹਿ ਦਿੱਤਾ ਸੀ ਵੀ ਅਰਦਾਸ ਹੀ ਕਰਿਓ, ਕਿਉਂਕਿ ਬੰਦਾ ਮੈਂ ਕਿਹਾ ਬੜਾ ਅੜੀਅਲ ਹੈ ਤੇ ਹਰ ਧਰਮ ਦੀ ਗੱਲ ਰੱਦ ਕਰੀ ਜਾਂਦਾ ਹੈ। ਤੇ ਮੈਨੂੰ ਅਫਸੋਸ ਵੀ ਸੀ ਕਿ ਬਈ ਇੱਥੇ ਸਰਬ ਧਰਮ ਸੰਮੇਲਨ ਵਿੱਚ ਇਹ ਬੰਦਾ ਨਹੀਂ ਚਾਹੀਦਾ ਸੀ, ਕਿਉਂਕਿ ਇਹਨਾਂ 17-18 ਧਰਮੀ ਵਕਤਿਆਂ ਨੇ ਜਿੰਨੀ ਧਰਮ ਸੰਬੰਧ ਦਲੀਲਾਂ ਦੇਣੀ ਨੇ, ਕਮਬਖਤ ਕਾਟ ਕਰੀ ਜਾਂਦਾ, ਰੱਦ ਕਰੀ ਜਾਂਦਾ। ਤਾਂ ਧਾਰਮਿਕ ਹਿਰਦਿਆਂ ਨੂੰ ਠੇਸ ਬੜੀ ਲੱਗੇਗੀ। ਔਰ ਜੇ ਕੁਝ ਨਾਸਤਿਕ ਹੋ ਵੀ ਗਏ, ਹੋ ਜਾਂਦੇ ਨੇ। ਜੈਸੇ ਸਿੱਖ ਜਗਤ ਦੇ ਨੌਜਵਾਨਾਂ ਦੇ ਉੱਤੇ ਇੱਕ ਬਹੁਤ ਵੱਡੀ ਕਰੋਪੀ ਢਾਈ ਗੁਰਬਖਸ਼ ਸਿੰਘ ਪ੍ਰੀਤ ਲੜੀ ਵਾਲੇ। ਇਹ ਲਫ਼ਜ਼ ਕਹਿੰਦੇ ਮੈਂ ਸੰਕੋਚ ਨਹੀਂ ਕਰਦਾ। ਲਿਖਦਾ ਹੀ ਰਿਹਾ, ਲਿਖਦਾ ਹੀ ਰਿਹਾ, ਕੋਈ ਰੱਬ ਨਹੀਂ, ਕੋਈ ਰੱਬ ਨਹੀਂ। ਰਸ਼ੀਆ ਤੋਂ ਮੁਤਾਸਰ ਹੋ ਕੇ ਉੱਥੋਂ ਸਹਾਇਤਾ ਲੈ ਕੇ।
ਕਿਉਂਕਿ ਇੱਕ ਲੰਬੀ ਕੋਸ਼ਿਸ਼ ਚੱਲ ਰਹੀ ਹੈ ਕਿ ਪੰਜਾਬ ਦਾ ਸਿੱਖ ਨਾਸਤਿਕ ਹੋ ਜਾਏ ਤਾਂ ਹਿੰਦੁਸਤਾਨ ਨੂੰ, ਸਮੁੱਚੇ ਹਿੰਦੁਸਤਾਨ ਨੂੰ ਕਮਿਊਨਿਸਟ ਬਣਾਇਆ ਜਾ ਸਕਦਾ। ਇੱਕ ਲੰਬੀ ਕੋਸ਼ਿਸ਼ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਪ੍ਰੋਫੈਸਰ, ਟੀਚਰ, ਸਿਆਣਾ ਤਬਕਾ ਹੈ, ਉਹ ਅਕਸਰ ਮੈਨੂੰ ਕਹਿੰਦਾ ਹੁੰਦਾ, "ਗਿਆਨੀ ਜੀ, ਪਦਾਰਥ ਦੀ ਵੰਡ ਠੀਕ ਹੋਣੀ ਚਾਹੀਦੀ ਹੈ ਤੇ ਧਰਮ ਕਰਮ ਦੀ ਕੋਈ ਲੋੜ ਨਹੀਂ।" ਇੰਜ ਕਹਿੰਦੇ ਨੇ ਔਰ ਬੜੀਆਂ ਦਲੀਲਾਂ ਨਾਲ ਕਹਿੰਦੇ ਨੇ ਔਰ ਪਤਾ ਚੱਲ ਜਾਂਦਾ ਇਹਨਾਂ ਦੇ ਪਿੱਛੇ ਕੌਣ ਹੈ। ਉਹ ਲਿਖਦਾ ਰਿਹਾ, ਲਿਖਦਾ ਰਿਹਾ, ਉਂਝ ਦਾੜ੍ਹੀ ਵੀ ਰੱਖੀ, ਉਂਝ ਪੱਗ ਵੀ ਰੱਖੀ, ਉਂਝ ਕੇਸਾਧਾਰੀ, ਪਰ ਲਿਖਦਾ ਰਿਹਾ। ਅੰਜਾਮ ਇਹ ਹੋਇਆ ਕਿ ਹਜ਼ਾਰਾਂ ਨੌਜਵਾਨ ਸਿੱਖ ਉਸਨੇ ਨਾਸਤਿਕ ਕਰ ਦਿੱਤੇ। ਉਹਦੇ ਲੇਖ ਪੜ੍ਹ ਪੜ੍ਹ ਕੇ, ਪ੍ਰੀਤ ਲੜੀ ਨੂੰ ਪੜ੍ਹ ਪੜ੍ਹ ਕੇ ਲੋਕੀ ਨਾਸਤਿਕ ਹੋ ਗਏ। ਬਦਬੂ ਛੇਤੀ ਫੈਲਦੀ ਹੈ, ਸੁਗੰਧੀ ਘੱਟ ਫੈਲਦੀ। ਕਹਿੰਦੇ ਨੇ ਸੰਸਾਰ ਵਿੱਚ ਜਿਤਨਾ ਅੰਧੇਰਾ ਹੈ, ਉਤਨੀ ਰੋਸ਼ਨੀ ਨਹੀਂ ਹੈ। ਇਸ ਵਕਤ ਸੰਸਾਰ ਦੇ ਇੱਕ ਖਿੱਤੇ ਤੇ ਉਂਝ ਅੰਧੇਰਾ ਹੋਵੇਗਾ ਨਾ, ਅੱਧੀ ਦੁਨੀਆ ਚ ਹੁੰਦਾ, ਸਾਗਰ ਦੇ ਥੱਲੇ ਅੰਧੇਰਾ, ਜ਼ਮੀਨ ਦੇ ਥੱਲੇ ਅੰਧੇਰਾ, ਅੰਧੇਰਾ ਬਹੁਤ। ਕਹਿੰਦੇ ਨੇ ਨੌ ਹਿੱਸੇ ਅੰਧੇਰਾ, ਇੱਕ ਹਿੱਸਾ ਰੋਸ਼ਨੀ ਹੈ। ਇਸ ਵਾਸਤੇ ਸੰਸਾਰ ਵਿੱਚ ਮੂਰਖਤਾ ਬਹੁਤ ਹੈ, ਅਗਿਆਨ ਬਹੁਤ ਹੈ, ਗਿਆਨ ਬਹੁਤ ਘੱਟ ਹੈ, ਬਹੁਤ, ਬਹੁਤ ਥੋੜ੍ਹਾ। ਅਗਿਆਨਤਾ ਬਹੁਤ ਹੈ, ਅੰਧਕਾਰ ਬਹੁਤ ਹੈ। ਤੇ ਜਦ ਅੰਧੇਰਾ ਬਹੁਤ ਹੋਵੇ ਤਾਂ ਅੰਧੇਰੇ ਦਾ ਅਸਰ ਵੀ ਪੈਂਦਾ ਹੈ। ਸਿਆਣੇ ਬੰਦੇ ਕਹਿੰਦੇ ਨੇ, ਅਗਰ ਕੋਈ ਬੰਦਾ ਤਹਿਖਾਨੇ ਵਿੱਚ ਰਵੇ 2-4 ਸਾਲ ਤੱਕ, ਜਿੱਥੇ ਲਾਈਟ ਬਿਲਕੁਲ ਨਾ ਹੋਵੇ, ਅੰਧੇਰਾ ਹੋਵੇ, ਅਗਰ 4 ਸਾਲ ਤੋਂ ਬਾਅਦ ਬਾਹਰ ਨਿਕਲੇਗਾ ਰੋਸ਼ਨੀ ਦੇ ਵਿੱਚ, ਉਹਦੀ ਅੱਖਾਂ ਨਹੀਂ ਵੇਖ ਸਕਣਗੀਆਂ, ਉਹਦੀਆਂ ਅੱਖਾਂ ਕਮਜ਼ੋਰ ਹੋ ਜਾਣ, ਰੋਸ਼ਨੀ ਨੂੰ ਵੇਖਣ ਦੀ ਉਹਨਾਂ ਦੀ ਸ਼ਕਤੀ ਨਹੀਂ ਹੋਵੇਗੀ। ਤੇ ਜਿਸ ਬੰਦੇ ਨੂੰ ਕਈ ਜਨਮਾਂ ਤੱਕ ਅਗਿਆਨਤਾ ਦੇ ਵਿੱਚ ਰਹਿਣ ਦਾ ਮੌਕਾ ਮਿਲਿਆ ਹੋਵੇ, ਉਹ ਬੰਦਾ ਫਿਰ ਗਿਆਨ ਨੂੰ ਵੇਖ ਨਹੀਂ ਸਕਦਾ। ਬਹੁਤ ਔਖੀ ਗੱਲ। ਉਹ ਗਿਆਨ ਨੂੰ ਸਹਾਰ ਵੀ ਨਹੀਂ ਸਕਦਾ। ਐਸੀ ਸ਼ਕਤੀ ਉਹ ਖੋ ਬੈਠਦਾ ਹੈ। ਇਸ ਵਾਸਤੇ ਇਕਬਾਲ ਨੂੰ ਕਹਿਣਾ ਪਿਆ ਤੇ ਮੈਂ ਅਰਜ਼ ਕੀਤੀ ਵੀ ਐ ਗੁਰੂ ਨਾਨਕ, ਤੂੰ ਕਦਮ ਕਦਮ ਦੇ ਉੱਤੇ ਸੱਚ ਦਾ ਦੀਵਾ ਜਲਾਇਆ, ਪਰ ਮਹਿਫਿਲ ਅੰਧਿਆਂ ਦੀ ਸੀ। शमा हक से जो मुनव्वर हो, वो ये महफिल न थी, बारिशे रहमत हुई पर ज़मीं काबिल न थी। ਬਈ ਗੁਰੂ ਨਾਨਕ, ਤੂੰ ਸੱਚ ਦਾ ਦੀਵਾ ਜਲਾਇਆ, ਕਦਮ ਕਦਮ ਤੇ ਜਲਾਇਆ, ਪਰ ਮਹਿਫਿਲ ਅੰਧਿਆਂ ਦੀ ਸੀ। ਕਿਉਂ? ਕਿ ਸਦੀਆਂ ਤੱਕ, ਕਈ ਜਨਮਾਂ ਤੱਕ ਅੰਧਕਾਰ ਵਿੱਚ ਐਸੀ ਰਹਿਣ ਦੀ ਆਦਤ ਪੈ ਗਈ ਕਿ ਗਿਆਨ ਚੰਗਾ ਹੀ ਨਹੀਂ ਲੱਗਦਾ, ਰੋਸ਼ਨੀ ਚੰਗੀ ਨਹੀਂ ਲੱਗਦੀ, ਰੋਸ਼ਨੀ ਨੂੰ ਵੇਖਣ ਦੀ ਸਤਿਆ ਵੀ ਨਹੀਂ ਰਹੀ। ਤਾਂ ਖੈਰ, ਮੈਂ ਅਰਜ਼ ਕਰ ਰਿਹਾ ਸੀ, ਕੋਈ ਵਡਿਆਈ ਦੀ ਗੱਲ ਨਹੀਂ। ਮੈਂ ਪ੍ਰਥਮ ਹੀ ਅਰਜ਼ ਕਰ ਦਿੱਤੀ ਹੈ, ਹੌਸਲਾ ਮੇਰਾ ਮਨ ਹਾਰ ਗਿਆ ਸੀ। ਔਰ ਜ਼ਿੰਦਗੀ ਵਿੱਚ ਪਹਿਲੀ ਦਫਾ ਮੈਨੂੰ ਮਹਿਸੂਸ ਹੋਇਆ ਕਿ ਮੈਨੂੰ ਇਸ ਮਹਿਫਿਲ ਵਿੱਚ ਨਹੀਂ ਆਣਾ ਚਾਹੀਦਾ ਸੀ, ਕਿਉਂਕਿ ਹਾਰ ਹੋਣੀ, ਸ਼ਰਮਸਾਰੀ ਹੋਣੀ। ਇਹ ਬੰਦਾ ਬੜਾ ਦਲੀਲਬਾਜ਼ ਹੈ, ਉਹਦੀਆਂ ਦਲੀਲਾਂ ਮੈਂ ਸੁਣ ਲਈਆਂ ਸੀ। ਕਿਸ ਢੰਗ ਨਾਲ ਉਸਨੇ ਮੁਸਲਿਮ ਵਕਤੇ ਨੂੰ ਖਾਮੋਸ਼ ਕਰਾ ਦਿੱਤਾ, ਈਸਾਈ ਪਾਦਰੀ ਦੀਆਂ ਧੱਜੀਆਂ ਉਡਾ ਦਿੱਤੀਆਂ, ਜੈਨ ਧਰਮ ਦੀ ਨਗਨਤਾ ਦਾ ਇਸ ਢੰਗ ਨਾਲ ਮਜ਼ਾਕ ਉਡਾਇਆ, ਸਮੁੱਚੀ ਦੁਨੀਆ ਹੱਸਦੀ ਪਈ ਸੀ। ਉਦੋਂ ਖਿਆਲ ਆਇਆ ਮੈਂ ਕਿ ਕਿਧਰੇ ਸਿੱਖ ਧਰਮ ਨੂੰ ਲੈ ਕੇ ਇਹ ਕੋਝੇ ਸ਼ਬਦ, ਕੋਝੀਆਂ ਦਲੀਲਾਂ ਨਾ ਖੜੀਆਂ ਕਰ ਦੇ।
ਖੈਰ, ਮੈਂ ਕੋਈ 10 ਇੱਕ ਮਿੰਟ ਬੋਲਿਆ, ਉਸਨੇ ਇੱਕ ਬੜਾ ਕੀਮਤੀ ਸਵਾਲ ਖੜਾ ਕਰ ਦਿੱਤਾ। ਮੈਨੂੰ ਕਹਿਣ ਲੱਗਾ, ਮਸਕੀਨ ਜੀ, ਜਿਸ ਪਰਮਾਤਮਾ ਦੀ ਤੁਸੀਂ ਗੱਲ ਕਰ ਰਹੇ ਹੋ, ਇਹਨੂੰ ਵੇਖਿਆ ਕਦੀ? ਮੈਂ ਕਿਹਾ, ਨਹੀਂ, ਨਹੀਂ ਵੇਖਿਆ। ਉਹ ਕਹਿਣ ਲੱਗਾ, ਇਹ ਕਿਹੜੀ ਸਿਆਣਪ ਹੈ, ਜਿਹਨੂੰ ਵੇਖਿਆ ਨਹੀਂ, ਉਹਦੀ ਚਰਚਾ ਕਰੀ ਜਾਣਾ, ਉਹਦੀ ਗੱਲ ਕਰੀ ਜਾਣਾ। ਇੱਥੋਂ ਉਸਨੇ ਮੈਨੂੰ ਪਕੜਿਆ ਔਰ ਹਰ ਇੱਕ ਨੂੰ ਵੱਖ-ਵੱਖ ਥਾਂ ਤੋਂ ਪਕੜਦਾ ਸੀ। ਮੈਂ ਪਹਿਲੇ ਅਰਜ਼ ਕੀਤੀ ਹੈ, ਬਹੁਤ ਸਿਆਣਾ ਸੀ, ਬਹੁਤ ਸਿਆਣਾ, ਉਹਦੀ ਸਿਆਣਪ ਦਾ ਮੈਂ ਕਾਇਲ ਸੀ, ਮੰਨਦਾ ਸੀ। ਕਹਿਣ ਲੱਗਾ, ਜਿਸ ਨੂੰ ਵੇਖਿਆ ਨਹੀਂ, ਉਹਦੀ ਚਰਚਾ ਕਰੀ ਜਾਣੀ, ਕਰੀ ਜਾਣੀ, ਸੁਣਾਈ ਜਾਣੀ, ਅਗਲਿਆਂ ਦਾ ਵੀ ਵਕਤ ਜ਼ਾਇਆ ਕਰਨਾ, ਆਪਣਾ ਵੀ ਵਕਤ ਜ਼ਾਇਆ। ਸਮਾਂ ਜ਼ਾਇਆ ਕਰਨ ਤੋਂ ਇਲਾਵਾ ਕੀ ਹੈ? ਕਹਿੰਦਾ, ਥੋੜੀ ਜਿਹੀ ਵੀ ਤੁਸੀਂ ਬਾਰੀਕ ਬੀਨੀ ਨਾਲ ਵੇਖੋ ਕਿ ਜਿਸ ਚੀਜ਼ ਨੂੰ ਤੁਸੀਂ ਵੇਖਿਆ ਹੀ ਨਹੀਂ, ਉਸ ਦੀ ਵਿਆਖਿਆ ਕਰਨੀ ਕੀ ਮਾਇਨੇ ਰੱਖਦੀ? ਜਿਹਨੂੰ ਤੁਸੀਂ ਵੇਖਿਆ ਨਹੀਂ, ਉਹਦੀ ਚਰਚਾ ਕਰਨੀ ਕੀ ਮਾਇਨੇ ਰੱਖਦੀ? ਮੈਂ ਕਿਹਾ, ਲਾਜ਼ਮੀ ਨਹੀਂ ਕਿ ਉਸ ਨੂੰ ਵੇਖਿਆ ਜਾਏ। ਮੈਂ ਕਿਹਾ, ਗੁਰੂ ਨਾਨਕ ਨੇ ਕਿਹਾ, ਮਹਿਸੂਸ ਕੀਤਾ ਜਾਂਦਾ ਹੈ, ਉਸ ਨੂੰ ਅਨੁਭਵ ਕੀਤਾ ਜਾਂਦਾ ਹੈ। ਪਵਨ ਚੱਲਦੀ ਹੈ, ਮਹਿਸੂਸ ਹੁੰਦੀ ਹੈ, ਦਿਸਦੀ ਨਹੀਂ। ਮੈਂ ਕਿਹਾ, ਮਿਰਚਾਂ ਦਿਸਦੀਆਂ ਨੇ, ਕੁੜੱਤਣ ਨਹੀਂ ਦਿਸਦੀ। ਖੰਡ ਦਿਸਦੀ ਹੈ, ਮਿਠਾਸ ਨਹੀਂ ਦਿਸਦੀ। ਲੂਣ ਦਿਸ ਪੈਂਦਾ ਹੈ, ਨਮਕੀਨ ਮਾਦਾ ਨਹੀਂ ਦਿਸਦਾ। ਕੋਈ ਇਹ ਆਖੇ, ਮੈਂ ਲੂਣ ਤੇ ਵੇਖਦਾ ਪਿਆ, ਪਰ ਹੁਣ ਨਮਕੀਨ ਜਿਹੜਾ ਮਾਦਾ ਉਹ ਵੀ ਦਿਖਾ, ਸ਼ੱਕਰ ਦੇ ਨਾਲ ਮਿਠਾਸ ਵੀ ਦਿਖਾ, ਕਿਸ ਤਰ੍ਹਾਂ ਦਿਖਾਓਗੇ ਮਿਠਾਸ? ਮਿਠਾਸ ਦਾ ਕੀ ਰੂਪ ਹੈ? ਕੋਈ ਰੂਪ ਨਹੀਂ। ਸ਼ੱਕਰ ਦਾ ਰੂਪ ਹੈ, ਮਿਰਚਾਂ ਦਾ ਰੂਪ ਹੈ, ਕੁੜੱਤਣ ਦਾ ਕੋਈ ਰੂਪ ਨਹੀਂ। ਹਵਾ ਮਹਿਸੂਸ ਹੁੰਦੀ ਹੈ। ਮੈਂ ਕਿਹਾ, ਫੁੱਲ ਦੇਖੇ ਜਾ ਸਕਦੇ ਨੇ, ਮਹਿਕ ਨਹੀਂ ਦੇਖੀ ਜਾ ਸਕਦੀ। ਮੈਨੂੰ ਕਹਿਣ ਲੱਗੇ, ਬਹੁਤ ਪੁਰਾਣੀਆਂ ਦਲੀਲਾਂ ਪੜ੍ਹ ਚੁੱਕੇ ਹਾਂ ਤੇ ਮੈਂ ਸੁਣ ਚੁੱਕਿਆ ਹਜ਼ਾਰਾਂ। ਕਹਿਣ ਲੱਗਾ, ਤੁਹਾਡੀ ਇਹ ਦਲੀਲ ਮੇਰੇ ਸਾਹਮਣੇ ਨਹੀਂ ਠਹਿਰ ਸਕਦੀ। ਆਖਣ ਲੱਗਾ, ਮਿਰਚ ਮੂੰਹ ਦੇ ਚ ਰੱਖੀਏ ਨਾ ਤੇ ਕੁੜੱਤਣ ਮਹਿਸੂਸ ਹੁੰਦੀ ਹੈ, ਸ਼ੱਕਰ ਨੂੰ ਮੂੰਹ ਦੇ ਚ ਪਾਈਏ ਤੇ ਮਿਠਾਸ ਮਹਿਸੂਸ ਹੁੰਦੀ ਹੈ, ਹਵਾ ਜਦ ਚੱਲਦੀ ਹੈ ਤੇ ਮਹਿਸੂਸ ਹੁੰਦੀ ਹੈ। ਮੈਨੂੰ ਕਹਿਣ ਲੱਗਾ, ਵਾਹਿਗੁਰੂ ਵਾਹਿਗੁਰੂ ਕਰਦੇ ਕੋਈ ਵਾਹਿਗੁਰੂ ਮਹਿਸੂਸ ਹੁੰਦਾ? ਕਹਿੰਦਾ, ਕੱਖ ਨਹੀਂ। ਬਥੇਰੀ ਦੁਨੀਆ ਰਾਮ ਰਾਮ ਕਰਦੀ ਫਿਰਦੀ, ਬਥੇਰੀ ਵਾਹਿਗੁਰੂ ਵਾਹਿਗੁਰੂ ਕਰਦੀ ਫਿਰਦੀ, ਬਥੇਰੀ ਅੱਲਾ ਅੱਲਾ ਕਰਦੀ ਫਿਰਦੀ। ਕਹਿੰਦੇ, ਮਿਰਚਾਂ ਮੂੰਹ 'ਚ ਰੱਖੀਏ ਤੇ ਕੁੜੱਤਣ ਆਉਂਦੀ ਹੈ, ਉਸੇ ਵਕਤ ਆਉਂਦੀ ਹੈ। ਨਮਕ ਨੂੰ ਮੂੰਹ 'ਚ ਪਾਈਏ ਤੇ ਉਸੇ ਵਕਤ ਪਤਾ ਚੱਲਦਾ ਹੈ, ਹਾਂ, ਨਮਕੀਨ ਹੈ। ਸ਼ੱਕਰ ਨੂੰ ਮੂੰਹ 'ਚ ਪਾਈਏ ਤੇ ਉਸੇ ਵਕਤ ਪਤਾ ਚੱਲਦਾ ਹੈ ਮਿਠਾਸ। ਅੱਜ ਤੱਕ ਧਰਮੀ ਬੰਦੇ ਇਹੀ ਪ੍ਰਮਾਣ ਦਿੰਦੇ ਆ ਰਹੇ ਸਨ ਬਈ ਸ਼ੱਕਰ ਦਿਸਦੀ ਹੈ, ਮਿਠਾਸ ਨਹੀਂ ਦਿਸਦੀ, ਪਵਨ ਨਹੀਂ ਦਿਸਦੀ, ਫੁੱਲ ਦਿਸਦੇ ਨੇ, ਮਹਿਕ ਨਹੀਂ ਦਿਸਦੀ। ਤੇ ਇਹੀ ਦਲੀਲਾਂ ਦੇਣੀਆਂ ਸਨ। ਤੇ ਮੈਨੂੰ ਪਹਿਲੀ ਦਫਾ ਪਤਾ ਚੱਲਿਆ ਵੀ ਇਹ ਦਲੀਲਾਂ ਵੀ ਰੱਦ ਕੀਤੀਆਂ ਜਾ ਸਕਦੀਆਂ। ਉਹਨੇ ਰੱਦ ਕਰ ਦਿੱਤੀ। ਉਹਨੇ ਇੱਕ ਪਾਸੇ ਸੁੱਟ। ਕਹਿਣ ਲੱਗੇ, ਬਹੁਤ ਪੁਰਾਣੀਆਂ ਦਲੀਲਾਂ ਨੇ, ਅੱਜ ਦੇ ਯੁੱਗ 'ਚ ਨਹੀਂ ਕੰਮ ਆਉਂਦੀ। ਅੱਜ ਦੇ ਯੁੱਗ ਦੇ ਵਿੱਚ ਇਹਨਾਂ ਦਲੀਲਾਂ ਨੂੰ ਰੱਦ ਕਰਨ ਵਾਸਤੇ ਦਲੀਲਾਂ ਮੌਜੂਦ ਨੇ। ਤਾਂ ਕਹਿਣ ਲੱਗਾ, ਮਿਰਚ ਦੀ ਕੁੜੱਤਣ ਮਹਿਸੂਸ ਹੁੰਦੀ ਹੈ, ਜਦ ਤੁਸੀਂ ਵਾਹਿਗੁਰੂ ਵਾਹਿਗੁਰੂ ਕਰਦੇ ਹੋ, ਕੋਈ ਮਹਿਸੂਸ ਹੁੰਦਾ ਹੈ? ਰਾਮ ਰਾਮ ਕਰਦੇ ਹੋ, ਮਹਿਸੂਸ ਹੁੰਦਾ ਹੈ? ਕਹਿੰਦਾ, ਮਹਿਸੂਸ ਹੋਵੇ ਤੇ ਮੈਨੂੰ ਹੋਣਾ ਚਾਹੀਦਾ, ਮੈਂ 1 ਘੰਟਾ ਰਾਮ ਰਾਮ ਕਰਦਾ, ਮੈਨੂੰ ਮਹਿਸੂਸ ਹੋਣਾ ਚਾਹੀਦਾ ਹੈ। ਤੇ ਜਦ ਮੈਂ 1 ਘੰਟਾ ਕਰਾਂ ਤੇ ਇਹ ਪਤਾ ਚੱਲੇ ਕੁਝ ਵੀ ਨਹੀਂ ਹੈ, ਤਾਂ ਫਿਰ ਤਿਲਾਂਜਲੀ ਦੇ ਦੇਣੀ ਚਾਹੀਦੀ, ਇੱਕ ਪਾਸੇ ਸੁੱਟ ਦੇਣਾ ਚਾਹੀਦਾ।
ਮੈਂ ਉਸ ਨੂੰ ਇਸ ਸੰਬੰਧ ਵਿੱਚ ਇੱਕ ਦਲੀਲ ਦਿੱਤੀ। ਮੈਂ ਕਿ ਬੰਦੇ ਨੂੰ ਬੁਖਾਰ ਚੜ੍ਹ ਜਾਏ ਨਾ, 104 ਡਿਗਰੀ ਦਾ, 105 ਡਿਗਰੀ ਦਾ, ਤੇ ਬੁਖਾਰ ਦੀ ਤਾਪ ਕਿਰਿਆ ਇਤਨੀ ਵੱਧ ਜਾਏ ਕਿ ਬਿਮਾਰ ਬੰਦਾ ਹੋ ਜਾਏ ਬੇਹੋਸ਼। ਤੇ ਹੁਣ ਬੇਹੋਸ਼ ਦੇ ਮੂੰਹ ਵਿੱਚ ਸ਼ੱਕਰ ਪਾਈ, ਉਹਨੂੰ ਨਹੀਂ ਪਤਾ ਚੱਲਦਾ ਮਿੱਠੀ ਹੈ ਕਿ ਨਹੀਂ। ਉਹਨੂੰ ਨਹੀਂ ਪਤਾ ਚੱਲਦਾ ਕੋਈ ਫੁੱਲ ਵੀ ਹਨ ਜਾਂ ਉਹਨਾਂ ਦੀ ਮਹਿਕ ਵੀ ਹੈ ਜਾਂ ਨਹੀਂ। ਪਵਨ ਲੰਘ ਰਹੀ ਹੈ, ਉਹਨੂੰ ਕੋਈ ਸਪਰਸ਼ ਨਹੀਂ ਹੋ ਰਿਹਾ ਕਿਉਂਕਿ ਬੇਹੋਸ਼। ਉਹਦੇ ਮੂੰਹ ਦੇ ਵਿੱਚ ਹੋਰ ਕੋਈ ਪਦਾਰਥ ਪਾ ਦੇ, ਉਹਨੂੰ ਕੋਈ ਸਵਾਦ ਨਹੀਂ, ਕਿਉਂਕਿ ਬੇਹੋਸ਼, ਬਿਲਕੁਲ ਬੇਹੋਸ਼। ਮੈਂ ਕਿਹਾ ਤੈਨੂੰ ਜੇ ਰਾਮ ਨਹੀਂ ਮਹਿਸੂਸ ਹੁੰਦਾ, ਜ਼ਰੂਰ ਤੇਰਾ ਦਿਲ ਦਿਮਾਗ ਅੰਦਰੋਂ ਬੇਹੋਸ਼। ਬੇਹੋਸ਼ ਮਨੁੱਖ ਨੂੰ ਨਹੀਂ ਪਤਾ, ਬੇਹੋਸ਼ ਬੰਦੇ ਨੂੰ ਬਿਲਕੁਲ ਨਹੀਂ ਪਤਾ ਚੱਲਦਾ ਕਿ ਕੁਝ ਹੈ ਜਾਂ ਨਹੀਂ। ਮੈਨੂੰ ਕਹਿਣ ਲੱਗਾ, ਚਲੋ ਮੈਂ ਬੇਹੋਸ਼ ਹਾਂ, ਪਰ ਤੁਸੀਂ ਤੇ ਹੋਸ਼ ਦਾ ਦਾਅਵਾ ਕਰਦੇ ਹੋ, ਪਰ ਤੁਸੀਂ ਵੀ ਕਹਿ ਚੁੱਕੇ ਨਹੀਂ ਦੇਖਿਆ। ਇੰਜ ਪਕੜੀ ਗੱਲ। ਕਹਿੰਦਾ ਇਸ ਵਾਸਤੇ ਈਸ਼ਵਰ ਦੀ ਹੋਂਦ ਨੂੰ ਸਿੱਧ ਕਰਨਾ ਅੱਜ ਤੱਕ ਬਣ ਨਹੀਂ ਸਕੇ, ਤੇ ਜੋ ਅੱਖਾਂ ਨਾਲ ਦੇਖਿਆ ਨਾ ਜਾ ਸਕੇ, ਜਿਹਨੂੰ ਦਿਮਾਗ ਨਾਲ ਸਮਝਿਆ ਨਾ ਜਾ ਸਕੇ, ਉਹਨੂੰ ਕਿਉਂ ਮੰਨੀਏ? ਤੇ ਜਦ ਮੈਂ ਕਿਹਾ ਕਿ ਵੀ ਵਿਸ਼ਵਾਸ ਨਾਲ ਸੰਬੰਧ ਜੋੜੀਏ ਤੇ ਗੱਲ ਬਣ ਜਾਂਦੀ ਹੈ, ਉਸ ਦੀ ਪ੍ਰਾਪਤੀ ਹੋ ਜਾਂਦੀ। ਆਖਣ ਲੱਗਾ ਅਨਪੜ੍ਹ ਦੁਨੀਆ ਦੇ ਵਿੱਚ ਵਿਸ਼ਵਾਸ ਕੀਤਾ ਜਾ ਸਕਦਾ, ਪੜ੍ਹੀ ਲਿਖੀ ਦੁਨੀਆ ਦੇ ਵਿੱਚ ਪਹਿਲੇ ਦਲੀਲ, ਪਹਿਲੇ ਪ੍ਰਮਾਣ, ਪਹਿਲੇ ਸਬੂਤ, ਸਬੂਤ ਨਹੀਂ ਤੇ ਕੁਛ ਨਹੀਂ। ਉਹ ਕਹਿਣ ਲੱਗਾ ਇਹ ਧੰਨਤਾ ਦੇ ਯੋਗ ਹੈ ਸਾਇੰਸ, ਪਹਿਲੇ ਸਬੂਤ ਦਿੰਦੀ ਹੈ ਤੇ ਫਿਰ ਗੱਲ ਆਖਦੀ ਹੈ। ਤੇ ਕਹਿੰਦੇ ਨੇ ਧਰਮੀ ਵਕਤੇ ਕਹੀ ਜਾਂਦੇ ਨੇ, ਕਹੀ ਜਾਂਦੇ ਨੇ, ਸਬੂਤ ਕੱਖ ਵੀ ਨਹੀਂ, ਪ੍ਰੂਫ ਕੁਛ ਵੀ ਨਹੀਂ, ਈਸ਼ਵਰ ਦੀ ਹੋਂਦ ਦਾ ਕੋਈ ਸਬੂਤ ਨਹੀਂ ਵੀ ਦਿਓ ਸਬੂਤ, ਕਿਉਂਕਿ ਵਾਕਈ ਧਰਮੀ ਬੰਦੇ ਵੀ ਕਹਿੰਦੇ ਨੇ ਕੋਈ ਸਬੂਤ ਨਹੀਂ। ਵੀ ਹੁਣ ਕਿਸ ਤਰ੍ਹਾਂ ਆਖ ਦਈਏ ਵੀ ਰੱਬ ਫਲਾਣੇ ਵਰਗਾ ਹੈ? ਤੁਹਾਡਾ ਜਿਹੜਾ ਵਾਲਸਾਲ ਸ਼ਹਿਰ ਹੈ, ਅਸੀਂ ਕਿਸੇ ਹੋਰ ਸ਼ਹਿਰ ਨੂੰ ਵੇਖ ਕੇ ਕਹਿ ਸਕਦੇ ਹਾਂ ਵੀ ਤੁਹਾਡਾ ਸ਼ਹਿਰ ਫਲਾਣੇ ਸ਼ਹਿਰ ਵਰਗਾ, ਫਲਾਣਾ ਫੁੱਲ ਫਲਾਣੇ ਵਰਗਾ ਹੈ, ਫਲਾਣਾ ਮਨੁੱਖ ਫਲਾਣੇ ਵਰਗਾ ਹੈ। ਹੁਣ ਰੱਬ ਬਾਰੇ ਕੀ ਦਲੀਲ ਦਈਏ ਵੀ ਰੱਬ ਫਲਾਣੇ ਵਰਗਾ ਹੈ, ਕਿਉਂਕਿ ਉਸ ਵਰਗਾ ਹੋਰ ਹੈ ਹੀ ਨਹੀਂ। ਕਿਸ ਦੇ ਨਾਲ ਦਲੀਲ ਦਈਏ? ਤਿਸ ਕਾ ਸਰੀਕ ਕੋਈ ਨਹੀਂ, ਜਦ ਉਸ ਵਰਗਾ ਹੁਣ ਹੋਰ ਹੈ ਹੀ ਨਹੀਂ, ਪ੍ਰਮਾਣ ਕਿਸ ਤਰ੍ਹਾਂ ਦੇ? ਪ੍ਰਮਾਣ ਨਹੀਂ ਦਿੱਤਾ ਜਾ ਸਕਦਾ। ਕੋਈ ਪ੍ਰਮਾਣ ਈਸ਼ਵਰ ਨੂੰ ਸਿੱਧ ਕਰਨ ਦੇ ਸਫਲ ਨਹੀਂ ਹੈ। ਤਾਂ ਮੈਨੂੰ ਕਹਿਣ ਲੱਗਾ ਸਿਆਣੀ ਦੁਨੀਆ ਦੇ ਵਿੱਚ ਵਿਸ਼ਵਾਸ ਨਹੀਂ ਕੰਮ ਕਰਦਾ, ਦਲੀਲ ਕੰਮ ਕਰਦੀ ਹੈ, ਸਬੂਤ ਕੰਮ ਕਰਦਾ। ਸਬੂਤ ਮੁਹੱਈਆ ਹੋਵੇ ਫਿਰ ਵਿਸ਼ਵਾਸ, ਸਬੂਤ ਨਹੀਂ ਤੇ ਵਿਸ਼ਵਾਸ ਕਿਸ ਤਰ੍ਹਾਂ? ਮੇਰੇ ਸਾਹਮਣੇ ਕੁਝ ਵਿਦਵਾਨਾਂ ਦੀਆਂ ਦਲੀਲਾਂ ਸਨ ਤੇ ਗੁਰੂ ਗ੍ਰੰਥ ਸਾਹਿਬ ਦੀਆਂ ਇੱਕ ਦੋ ਪੰਕਤੀਆਂ ਸਨ। ਉਹਨਾਂ ਦੇ ਆਸਰੇ ਨੂੰ ਮੁੱਖ ਰੱਖ ਕੇ ਉਸ ਤੇ ਇੱਕ ਸਵਾਲ ਕੀਤਾ ਸੀ ਜੋ ਬੜਾ ਕਾਰਗਰ ਸਾਬਤ ਹੋਇਆ। ਮੈਂ ਕਿਹਾ ਪ੍ਰੋਫੈਸਰ ਸਾਹਿਬ, ਤੁਹਾਡੇ ਪਿਤਾ ਦਾ ਨਾਂ ਕੀ ਹੈ? ਕਹਿਣ ਲੱਗਾ ਇਸ ਬਹਿਸ ਦੇ ਵਿੱਚ ਇਸ ਦਾ ਕੀ ਤਾਲੁਕ? ਮੈਂ ਕਿਹਾ ਤਾਲੁਕ ਹੈ।
ਆਖਣ ਲੱਗਾ, ਮੇਰੇ ਪਿਤਾ ਦਾ ਨਾਂ ਹੈ ਦਲੀਪ ਸਾਲੂਕੇ। ਮੈਂ ਕਿਹਾ, ਮੈਨੂੰ ਸ਼ੱਕ ਹੈ, ਇਹ ਤੁਹਾਡਾ ਪਿਓ ਨਹੀਂ ਹੈ। ਮੈਨੂੰ ਕਹਿਣ ਲੱਗਾ, ਗਿਆਨੀ ਹੋ ਕੇ ਤੁਸੀਂ ਸੱਭਿਅਤਾ ਤੋਂ ਗਿਰੀ ਹੋਈ ਗੱਲ ਕਰਨ ਲੱਗ ਪਏ ਹੋ। ਬਹਿਸ ਮੁਬਾਹਿਸੇ ਦਾ ਜਿਹੜਾ ਤਲ ਸੀ, ਉਸ ਤੋਂ ਥੱਲੇ ਚਲੇ ਗਏ। ਮੈਂ ਕਿਹਾ, ਕਿਉਂ? ਮੈਂ ਤੁਹਾਡੇ ਪਿਓ ਤੇ ਸ਼ੱਕ ਕੀਤਾ ਹੈ ਤੇ ਤੁਸੀਂ ਮੈਨੂੰ ਕਹਿੰਦੇ ਹੋ ਇਹ ਸੱਭਿਅਤਾ ਤੋਂ ਗਿਰੀ ਹੋਈ ਗੱਲ ਹੈ, ਤੇ ਤੂੰ ਜਗਤ ਪਿਤਾ ਦੇ ਉੱਤੇ ਸ਼ੱਕ ਕੀਤਾ ਹੈ, ਜਿਸ ਨੇ ਤੇਰੇ ਪਿਓ ਵਰਗੇ ਕਈ ਪਿਓ ਪੈਦਾ ਕੀਤੇ ਨੇ। ਕਿਆ ਇਹ ਸੱਭਿਅਤਾ ਤੋਂ ਗਿਰੀ ਹੋਈ ਗੱਲ ਨਹੀਂ? ਕਿਆ ਇਹ ਸਦਾਚਾਰ ਤੋਂ ਗਿਰੀ ਹੋਈ ਗੱਲ ਨਹੀਂ? ਜੇ ਮੇਰੀ ਗੱਲ ਸੱਭਿਅਤਾ ਤੋਂ ਗਿਰੀ ਹੋਈ ਹੈ, ਤੇ ਤੇਰੀ ਗੱਲ ਮੇਰੀ ਗੱਲ ਨਾਲੋਂ ਵੀ ਜ਼ਿਆਦਾ ਥੱਲੇ ਗਿਰੀ ਹੋਈ ਹੈ, ਬਹੁਤ ਥੱਲੇ, ਬਹੁਤ ਥੱਲੇ। ਮੈਂ ਕਿਹਾ, ਮੈਂ ਸ਼ੱਕ ਕਰਦਾ ਕਿ ਨਹੀਂ ਹੈ ਤੇਰਾ ਪਿਓ। ਹੁਣ ਦੇ ਮੈਨੂੰ ਸਬੂਤ, ਇਹ ਹੀ ਤੇਰਾ ਪਿਓ ਹੈ। ਮੈਂ ਕਿਹਾ, ਤੂੰ ਥੋੜ੍ਹੀ ਜਿਹੀ ਸੁਰਤ ਸੰਭਾਲੀ ਤੇ ਤੇਰੀ ਮਾਂ ਨੇ ਤੈਨੂੰ ਕਹਿ ਦਿੱਤਾ ਹੈ ਪਿਓ ਹੈ, ਤੇ ਤੂੰ ਪਾਪਾ ਕਹਿਣ ਲੱਗ ਪਿਆ। ਤੂੰ ਮਾਂ ਨੂੰ ਕਿਹਾ ਸੀ ਸਬੂਤ ਦੇ, ਪ੍ਰੂਫ ਦੇ, ਇਹ ਮੇਰਾ ਪਿਓ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਿਖਿਆ, ਪਿਤਾ ਕਾ ਜਨਮ ਕੇ ਜਾਣੇ ਪੂਤ, ਸਗਲ ਪਰੋਈ ਆਪਣੇ ਸੂਤ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਕਹਾਂ ਲਗੇ ਇਹੋ ਕੀਟ ਬਖਾਨੇ, ਮਹਿਮਾ ਤੋਰ ਤੂੰ ਹੀ ਪ੍ਰਭ ਜਾਣੇ। ਪਿਤਾ ਜਨਮ ਜਿਉ ਪੂਤ ਨਾ ਪਾਵੇ, ਕਹਾਂ ਤਵਨ ਕਾ ਭੇਦ ਬਤਾਵੇ। ਮੈਂ ਆਖਿਆ, ਮਾਂ ਦੇ ਕਹਿਣੇ ਕਰਕੇ ਤੂੰ ਪਿਓ ਨੂੰ ਪਿਓ ਕਰਕੇ ਮੰਨ ਲਿਆ, ਤੇ ਗੁਰੂ ਨਾਨਕ ਦੇ ਕਹਿਣੇ ਕਰਕੇ ਤੂੰ ਰੱਬ ਨੂੰ ਰੱਬ ਕਰਕੇ ਮੰਨ ਲੈ। ਗੱਲ ਇੰਨੀ, ਹੋਰ ਕੁਛ ਨਹੀਂ। ਕੋਈ ਸਬੂਤ ਦੀ ਗੱਲ ਨਹੀਂ, ਕੋਈ ਪ੍ਰੂਫ ਦੀ ਗੱਲ ਨਹੀਂ। ਤਾੜੀਆਂ ਵੱਜ ਗਈਆਂ ਤੇ ਉੱਥੇ ਮੈਂ ਗੁਰੂ ਨਾਨਕ ਦਾ ਧੰਨਵਾਦ ਕੀਤਾ। ਮੈਂ ਕਿਹਾ, ਬਾਬਾ, ਗੱਲ ਬਣ ਗਈ, ਭਾਵੇਂ ਪੁੱਠੀਆਂ ਸਿੱਧੀਆਂ ਹੀ ਮਾਰੀਆਂ, ਪਰ ਗੱਲ ਬਣ ਗਈ। ਹਕੀਕਤ ਹੈ। ਉਹ ਬੰਦਾ ਜਦ ਸਵੇਰੇ ਕੋਈ 3:30 ਵਜੇ ਅੰਮ੍ਰਿਤ ਵੇਲੇ ਸਭਾ ਦੀ ਸਮਾਪਤੀ ਹੋਈ ਨਾ, ਤੇ ਬਾਅਦ ਵਿੱਚ ਚਾਹ ਪਾਣੀ ਇਕੱਠਾ ਸੀ ਸਾਡਾ ਸਾਰਿਆਂ। ਮੇਰੇ ਕੋਲ ਆਇਆ, ਬੜੇ ਪਿਆਰ ਨਾਲ ਮਿਲਿਆ। ਕਹਿੰਦਾ ਹੈ, ਹੁਣ ਮੈਂ ਥੋੜ੍ਹਾ ਜਿਹਾ ਸੋਚਾਂਗਾ। ਮੈਂ ਕਿਹਾ, ਸ਼ੁਕਰ ਹੈ, ਤੂੰ ਜਿਹੜਾ ਕਹਿੰਦਾ ਪਿਆ ਸੋਚਾਂਗਾ, ਇਹਦਾ ਮਤਲਬ ਹੈ ਅੱਜ ਤੱਕ ਤੂੰ ਬੇਅਕਲੀ ਤੋਂ ਹੀ ਕੰਮ ਲੈਂਦਾ ਰਿਹਾ। ਮੈਂ ਕਿਹਾ, ਅੱਜ ਤੱਕ ਤੂੰ ਸੋਚਿਆ ਹੀ ਨਹੀਂ, ਬਿਲਕੁਲ ਨਹੀਂ ਸੋਚਿਆ। ਇਹ ਫਿਰ ਸ਼ਰਮਸਾਰ ਹੋਇਆ। ਮੈਂ ਕਿਹਾ, ਤੇਰਾ ਐਸਾ ਕਹਿਣਾ ਕਿ ਮੈਂ ਹੁਣ ਕੁਝ ਸੋਚਾਂਗਾ, ਮੈਂ ਕਿਹਾ, ਅੱਜ ਤੱਕ ਤੂੰ ਜਿਤਨਾ ਵੀ ਖੰਡਨ ਕੀਤਾ, ਬਿਨਾਂ ਸੋਚੇ ਕੀਤਾ, ਬਿਨਾਂ ਵਿਚਾਰਿਆਂ ਕੀਤਾ, ਨਹੀਂ ਤੂੰ ਸੋਚਿਆ। ਕਾਸ਼ ਜੇ ਕਿਧਰੇ ਸੋਚਦਾ ਤੇ ਇਹ ਅਨਰਥ ਨਾ ਕਰਦਾ। ਕਾਸ਼ ਇਹੋ ਜਿਹੀਆਂ ਦੀ ਸੋਚ ਗੁਰਬਖਸ਼ ਸਿੰਘ ਪ੍ਰੀਤ ਲੜੀ ਵਾਲੇ ਨੂੰ ਫੁਰਦੀ ਤੇ ਮੂਰਖਤਾ ਭਰੇ ਲੇਖ ਕਤਈ ਨਾ ਲਿਖਦਾ, ਜਿਹਨੂੰ ਪੜ੍ਹ ਪੜ੍ਹ ਕੇ ਕਈ ਨੌਜਵਾਨ ਨਾਸਤਿਕ ਹੋ ਗਏ, ਜਿਹਨੂੰ ਪੜ੍ਹ ਪੜ੍ਹ ਕੇ ਕਈ ਗੁਰੂ ਤੋਂ ਇਨਕਾਰੀ ਹੋ ਗਏ, ਜਿਹਨੂੰ ਪੜ੍ਹ ਪੜ੍ਹ ਕੇ ਕਈ ਗੁਰਬਾਣੀ ਤੋਂ ਦੂਰ ਹੋ ਗਏ।